ਲੁਧਿਆਣਾ ਦੇ ਟਿੱਬਾ ਰੋਡ ਵਿਖੇ T10 ਵਰਲਡ ਕ੍ਰਿਕਟ ਐਸੋਸੀਏਸ਼ਨ ਵੱਲੋਂ ਕ੍ਰਿਕਟ ਖਿਡਾਰੀਆਂ ਲਈ ਟਰਾਇਲ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕਈ ਨੌਜਵਾਨ ਖਿਡਾਰੀਆਂ ਵੱਲੋਂ ਹਿੱਸਾ ਲਿਆ ਗਿਆ। ਇਹ cricket trial Legends Corporate Cup 2024 ਲਈ ਕਰਵਾਏ ਗਏ ਨੇ। ਇਹਨਾਂ ਟਰਾਇਲਸ ਨੂੰ ਦੇਖਣ ਲਈ ਮੁੱਖ ਤੌਰ ਤੇ ਹਲਕਾ ਵਿਧਾਇਕ ਦਲਜੀਤ ਸਿੰਘ ਗਰੇਵਾਲ ਪਹੁੰਚੇ। ਇਹਨਾਂ ਟਰਾਇਲਸ ਦਾ ਆਯੋਜਨ ਕਰਵਾਉਣ ਵਾਲੇ ਤਪਨ ਸਰਕਾਰ ਅਤੇ ਅਮਿਤ ਤਿਆਗੀ ਨੇ ਦੱਸਿਆ ਕਿ ਉਹਨਾਂ ਦਾ ਮਕਸਦ ਚੰਗੇ ਖਿਡਾਰੀਆਂ ਲਈ ਇੱਕ ਵਧੀਆ ਪਲੇਟਫਾਰਮ ਮੁਹੱਈਆ ਕਰਵਾਉਣਾ ਹੈ, ਤਾਂ ਜੋ ਇਹ ਚੰਗੇ ਖਿਡਾਰੀ ਨਿਖਰ ਕੇ ਸਾਹਮਣੇ ਆ ਸਕਣ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
Platform, and if you are playing everywhere, you are a local star but not getting any recognition.
Right.
So this is the platform where you can get the recognition and everything over here.
So
It is live broadcasted on DD Sports.
Okay.
And also it is like a lifestyle partner is AMU's OTT platform.
Yes, they are mentioned here.
So also we are expecting some international broadcaster by the end of the March.
Simply superb.
Ludhiana ਤੋਂ ਕਮਲ ਕਪੂਰ ਦੇ ਨਾਲ ਜੋਗਿੰਦਰ ਕੰਬੋਜ ਦੀ ਰਿਪੋਰਟ।